ਅੱਜ ਆਪਾਂ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਉਸ ਬਾਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕੀ ਨਜ਼ਰੀਆ ਵਾ ਉਸ ਬਾਰੇ ਗੱਲਬਾਤ ਕਰਨੀ ਹੈ ਮੇਰੇ ਵੀਰੋ ਵੀਡੀਓ ਸੁਣ ਕੇ ਤੁਰੰਤ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਜੋ ਇਹ ਪੰਚਾਇਤੀ ਚੋਣਾਂ ਹੋ ਰਹੀਆਂ ਵਾ ਇਹ ਕੋ ਨਵਾਂ ਨਹੀਂ ਪਿਛਲੇ 77 ਸਾਲ ਤੋਂ 76 ਸਾਲ ਤੋਂ ਇਹ ਵਰਤਾਰਾ ਵਰਤਾਰਿਆ ਹੋ ਰਿਹਾ। ਇਹ ਅਸਲਚ ਕੀ ਆ ਕਿ ਜੋ ਪ੍ਰਿਸ਼ਟ ਪ੍ਰਬੰਧ ਹਿੰਦੁਸਤਾਨ ਤੇ ਬਣਿਆ ਅਗਰੇਜ਼ 1947 ਜਦੋਂ ਛੱਡ ਕੇ ਗਏ ਆ ਉਹ ਇਹਨੂੰ ਨਵ ਬਸਤੀਵਾਦ ਦੇ ਰੂਪ ਛੱਡ ਕੇ ਗਿਆ। ਪਹਿਲਾਂ ਬਸਤੀ ਸੀ 250 ਸਾਲ 327 ਤੋਂ ਬਾਅਦ ਇਹ ਨਾ ਬਸਤੀਵਾਦ ਹੈ। ਵੋਟਰ ਸਿਰਫ ਇੱਕ ਨਾਂ ਦਾ ਵਿਖਾਵਾ ਵਾ। ਵੋਟਾਂ ਲੈ ਕੇ ਇਹ ਕਾਰਪੋਰੇਟ ਦੇ ਅੱਖ ਚ ਭੁਗਦੇ ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰਦੇ। ਚਾਹੇ ਉਹ ਪਾਰਲੀਮੈਂਟ ਹੈ, ਚਾਹੇ ਉਹ ਵਿਧਾਨ ਸਭਾ ਹੈ, ਚਾਹੇ ਉਹ ਕੋਈ ਸੰਸਥਾ ਹੋਵੇ। ਤੇ ਆਪਣੇ ਘਰ ਭਰਦੇ ਆ, ਭ੍ਰਿਟਾਚਾਰ ਦਾ ਟਿਕਾ ਪ੍ਰਬੰਧ ਹੈ, ਜ਼ੁਲਮ ਜ਼ਬਰ ਦਾ ਟਿਕਾ ਪ੍ਰਬੰਧ ਹੈ। ਦੇਦਸਾਪ ਦੇ ਟਿਕਾ ਪ੍ਰਬੰਧ ਹੈ। ਤੇ ਇਹ ਆਪਣੀਆਂ ਜਾਇਦਤਾਂ ਬਣਾਉਂਦੇ ਸਰਵੇਖਾਦਾਰ ਲਈ ਕੰਮ ਕਰਦੇ 1% ਲੋਕਾਂ ਲਈ ਬਲਕ ਭਾਗਵਾ ਦੀ ਖਰ-ਬਾਰ ਦੇ ਜਾਇਦਤ ਬਣਾਉਂਦੇ ਆ 11 11 ਏਕੜ ਇਹਨਾਂ ਕੋਲ ਜ਼ਮੀਨ ਹੈ ਇਸੇ ਤਰ੍ਹਾਂ ਇਹਦਾ ਸਭ ਤੋਂ ਢਿਡਲੀ ਕਾਈ ਜਾਂਦੇ ਆ ਨਿਮੂਢਲੀ ਕਾਈ ਪਿੰਡ ਉਹਦੀ ਇਹ ਪੰਚਾਇਤ ਦੀ ਗੱਲ ਕਰਦੇ ਆ ਉਹ ਪੰਚਾਇਤ ਵੀ ਇਹਨਾਂ ਨੇ ਇਸse ਪ੍ਰਬੰਧਾ ਇਹ ਕੰਮ ਗਿਆ ਬੜਾਈ ਹੋਈ ਆ ਉਹ ਔਰ ਤੂੰ ਨੂੰ ਵੀ ਪ੍ਰਿਸ਼ਕ ਕੀਤਾ ਆ ਸਾਰਾ ਪਿੰਡਾਂ ਚ ਪਿਲੇ 76 ਸਾਲ ਤੋਂ 77 ਸਾਲ ਤੋਂ ਪਿੰਡ ਦਾ ਭਾਈਚਾਰਾ ਤੋੜਿਆ ਨਾ ਨੇ ਪਿੰਡਾਂ ਦੀ ਸਾਜੀ ਵਾਲਤਾ ਥੋੜੀ ਆ ਪਿੰਡਾਂ ਚ ਇਹਨਾਂ ਨੇ ਧੜੇਵੰਗੀਆਂ ਪਹਿਲਾਂ ਕੀਤੀਆਂ ਪਿੰਡਾਂ ਚ ਕਤਲ ਕਰਾਏ ਆ ਪਿੰਡਾਂ ਚ ਲੋਕਾਂ ਦੇ ਵਿਆਹ ਸ਼ਾਦੀਆਂ ਮਰਨੇ ਪਰਨੇ ਇੱਕ ਦੂਜੇ ਦਾ ਨਾਲ ਦੁੱਖ ਸੁੱਖ ਵੰਡਾਉਂਦੇ ਸੀ ਉਹ ਟਾਇਏ ਆਪੇ ਉੱਤੇ ਸਾਰੇ ਕੁਝ ਇੱਕ ਹੋ। ਹੁਣ ਵੀ ਜਿਹੜੀਆਂ ਪ੍ਰੋਜੈਕਟ ਚੌੜਾ ਹੋ ਰਹੀਆਂ। ਇਹ ਪ੍ਰੋਜੈਕਟਾਂ ਚੌੜਾ ਹੋ ਪੂਰੀ ਤਰ੍ਹਾਂ ਪ੍ਰਿਸ਼ਟਾਚਾਰ ਤੇ ਟਿਕ ਨਹੀਂ ਹੋਈਆਂ। ਜਿਹੜੇ ਸਰਪੰਚ ਜਾਂ ਪੰਚ ਐਸ ਵਲੇ ਖੜੇ ਐ। ਉਹਨਾਂ ਜੋ ਜਿਹੜੇ ਹੱਕ ਪਾਰਟਨਰ ਸੰਬੰਧ ਤੇ ਜਿਦਾਂ ਆਮ ਆਦਮੀ ਪਾਰਟੀ ਦਾ ਰਾਜੋ ਜਿਹੜੇ ਐਮਐਲਏ ਐ। ਯਹਲ ਕਾ ਚਾਰਜ ਐ ਪੰਜਾਬ 'ਚ। ਉਹਨਾਂ ਦੇ ਤੋਂ ਸਤਾਰਾ ਉਹ ਆਥਰਾ ਗਰੇ ਹਰ ਪਿੰਚ ਸਰਪੰਚ ਵਾਤ ਉਹਦੇ ਪੈਸੇ 10 ਲੱਖ 20 ਲੱਖ 30 ਲੱਖ 40 ਲੱਖ ਜਿੰਨਾ ਜਿਤਰਾ ਦਾ ਕੋਈ ਪਿੰਡ ਹੈ ਉਸ ਹਿਸਾਬ ਨਾਲ ਉਹ ਐਮਐਲਏ ਨੂੰ ਦੇ ਰਿਹਾ ਜਿਸ ਤਰ੍ਹਾਂ ਕਾਂਗਰਸ ਵਾਲੇ ਹੁੰਦਾ ਰਿਹਾ ਪਹਿਲਾਂ ਜਿਸ ਤਰ੍ਹਾਂ ਪਹਿਲਾਂ ਕਾਲੀਦਾਨ ਵਾਲੇ ਹੁੰਦਾ ਰਿਹਾ ਉਸ ਤਰ੍ਹਾਂ ਹੋਣ ਹੋ ਰਿਹਾ ਤੇ ਅਫਸਰशाही ਆਥਰਾ ਕਰ ਰਹੀ ਹੈ ਸਾਰੀ ਜਿਤਰਾ ਪਹਿਲਾਂ ਦੀ ਤਰ੍ਹਾਂ ਹੀ ਅਫਸਰਸ਼ਾਹੀ ਪਹਿ ਲੈ ਰਹੀ ਹੈ ਫੇ ਕਾਗ ਜਿਹੜੀ ਐ ਸਪੈਕਟ ਕੀਤੀ ਜਾ ਰਹੀ ਹੈ ਸਾਰੇ ਬੰਨੇ ਆਹ ਕਰ ਬਚੀ ਹੋਈ ਬਿੱਲ ਕਰੋ ਨਿਕਰਿਆ ਆ ਪ੍ਰਬੰਧ ਹੈ ਜਿਹੜਾ ਪੰਜਾਬ ਦਾ ਜਾਂ ਪਿੰਡਾਂ ਸਾਡੇ ਪੰਜਾਬ ਦੇ ਪਿੰਡਾਂ ਦਾ ਕੋਈ ਭਲਾ ਨਹੀਂ ਕਰ ਸਕਦਾ ਨਾ ਇਹ ਨਾ ਕੀਤਾ ਕੋਈ ਜਿਹੜੀ ਕੋਈ ਗ੍ਰਾਂਟ ਵੀ ਆਉਂਦੀ ਹੈ ਗ੍ਰਾਂਟ ਦੇ ਨਾਂ ਤੇ ਉੱਤੇ ਪਾਉਂਦੇ ਆ ਵੀ ਪੰਚਾਇਤੀ ਰਾਜ 'ਚ ਗ੍ਰਾਂਟ ਆ ਰਹੀ ਹੈ ਕੋਈ ਪਿੰਡ ਦੇ ਸਿਹਤਾਰ ਵਾਸਤੇ ਜਾਂ ਕਰਨ ਵਾਸਤੇ ਉਹਦੇ ਵਿੱਚੋਂ ਵੀ 10% ਵੀ ਪਿੰਡ 'ਚ ਨਹੀਂ ਲੱਗਦਾ ਕਿਸੇ 'ਚ ਸਾਰਾ 90% ਉੱਤੇ ਜਿਹੜਾ ਪਹਿਲਾਂ ਜੇ ਕੇਂਦਰ ਸਰਕਾਰ ਨਾਲ ਗ੍ਰਾਂਟ ਉੱਤੇ ਖਾਦਾ ਜਾਂਦਾ ਫਿਰ ਪੰਜਾਬ ਦੇ ਜਿਹੜੇ ਹੈਗੇ ਆ ਮੁੱਖ ਮੰਤਰੀ ਥੱਲੇ ਮੰਤਰੀ ਥੱਲੇ ਅਫਸਰਚਾਈ ਵੱਡੀ ਮੁੜ ਕੇ ਡੀਸੀ ਮੁੜ ਕੇ ਜਿਹੜਾ ਥੱਲੇ ਐਸਡੀਐਮ ਮੁੜ ਕੇ ਬਲਾਕ ਵਿਡਿਓ ਡੀਡੀਪੀਓ ਥੱਲੇ ਸੈਕਟਰੀ ਜੇਈ ਸਭ ਜਿਹੜਿਆ ਬਲਾਕ ਅਫਸਰ ਥੱਲੇ ਪਿੰਚਰਪਿੰਚ ਦੇ ਮੂੰਹ 'ਚ ਵੀ ਕੋਈ ਨਾ ਕੋਈ ੱਡੀ ਮਾੜੀ ਮੋਟੀ ਜੀ ਗੋਟੀ ਪਾਉਂਦੇ ਆ ਇਹ ਸਾਰਾ ਇੱਕ ਆੜਨ ਬੜਾ ਤੇ ਇਹਦੇ ਨਾਲ ਆਪਣੀਆਂ ਜਿੱਲਤਾਂ ਬਣਾਉਂਦੇ ਆ ਵੱਡਾ ਵੱਡਾ ਇਹ ਭ੍ਰਿਸ਼ਟਾਚਾਰ ਦਾ ਡੱਬਾ ਤੇ ਬਹੁਤ ਬਹੁਤ ਖੁਲਾਸੇ ਪਹਿਲਾਂ ਹੀ ਹੋ ਚੁੱਕੇ ਆ ਜਿਨ੍ਹਾਂ ਦੀ ਕੋਈ ਸਰਕਾਰ ਇਨਕੁਆਇਰੀ ਕਰਾਉਣ ਨੂੰ ਚਾਹ ਰਹੀ ਹੈ ਤੇ ਇਹਦੇ ਅਧਾਰ ਤੇ ਇਹ ਆ ਵੀ ਜਿਹੜੀ ਪਹਿਲਾਂ ਜਿੱਤਰਾ ਕਾਂਗਰਸ ਵਾਲੇ ਹੁੰਦਾਰਿਆ ਚਾਹੇ ਕਾਂਗਰਸ ਵਾਲੇ ਹੁੰਦਾਰਿਆ ਚਾਹੇ ਪਹਿਲਾਂ ਵਿਰੋਧੀਆਂ ਦੀ ਵੇਲੇ ਹੋਇਆ ਉਸ ਤੋਂ ਬਾਅਦ ਮਰਿੰਦਰ ਦੀਆਂ ਦੋ ਵਾਰ ਸਰਕਾਰਾਂ ਆ ਰਹੀਆਂ ਤੇ ਤਿੰਨ ਵਾਰੀ ਬਾਦਲੀਆਂ ਆ ਰਹੀਆਂ ਇਹ ਹੀ ਕੁਝ ਹੋਇਆ ਤੇ ਹੁਣ ਤੇ ਨਿੱਗਰਿਆ ਪ੍ਰਬੰਧਾ ਤੁਸੀਂ ਵੇਖ ਲਿਆ ਜੋ ਬਣਿਆ ਜੋ ਨਾਮਿਨੇਸ਼ਨ ਜੇ ਬਣਿਆ ਮਾ ਜਾਂ ਕੁਝ ਵੀ ਹੋ ਰਿਹਾ ਇਹ ਕੀ ਹੈ ਇਹ ਇਹ ਤਰੀਕਾ ਇੱਥੇ ਬੜਾ ਸਿੰਪਲ ਤਰੀਕਾ ਹੁੰਦਾ ਸੀਗਾ ਵੀ ਤੁਸੀਂ ਪਿੰਡ 'ਚ ਆਪਣੇ ਪੋਲਿੰਗ ਪਾਰਟੀ ਜਾ ਕੇ ਉੱਥੇ ਉਹਨਾਂ ਕੋਲ ਅਰਜ਼ੀਆਂ ਲੈ ਲੇ ਉੱਥੇ ਉਹਨਾਂ ਦੀਆਂ ਅਰਜ਼ੀਆਂ ਸੈਕਟ ਕਰ ਲੈ ਤੇ ਚੋਣ ਕਰਾ ਦੇ ਕਿਸ ਤਰ੍ਹਾਂ ਲੋਕਾਂ ਦੇ ਸਿਰ ਪਾੜ ਰਿਆ ਕਤਲ ਹੋ ਰਿਹਾ ਹੈ ਡਾਂਗਾ ਚੱਲ ਰਿਹਾ ਇੱਟੇ ਰੋੜੇ ਚੱਲ ਰਿਹਾ ਲੁੱਟ ਹੋ ਰਹੀ ਹੈ ਇਹ ਕੀ ਹੈ ਇਹ ਪ੍ਰਬੰਧ ਹੈ ਇਹ ਪ੍ਰਭਾਤ ਉਹ ਪੰਜਾਬ ਦੇ ਲੋਕਾਂ ਤੋਂ ਹੀ ਕੀ ਆਸ ਰੱਖਦੇ ਜੋ ਜਾਂ ਦੇਸ਼ ਤੇ ਤੁਹੀ ਕੇ ਆਸ ਰੱਖਦੇ ਇਸ ਲਈ ਅਸੀਂ ਅੱਜ ਨਹੀਂ ਪਿਛਲੇ 25 ਸਾਲ ਤੋਂ ਜੋ ਜਿੱਥੇ ਬੰਦ ਚੱਲ ਰਹੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਾਡਾ ਨਜ਼ਰੀਆ ਨਾ ਬਾਰੇ ਸਾਫ ਹੈ ਅਸੀਂ ਇਸ ਸੰਵਿਧਾਨ ਦੇ ਤਹਿਤ ਜੋ ਵੀ ਇਹ ਚੋਣਾਂ ਲੜੀਆਂ ਜਾਂਦੀਆਂ ਇਹ ਲੋਕਾਂ ਵਾਸਤੇ ਨਹੀਂ ਹੈਗਾ ਪ੍ਰਧਾਨ ਇਸ ਲਈ ਅਸੀਂ ਇਹਨਾਂ ਦੇ ਕਿਸੇ ਵੀ ਵੋਟ ਪ੍ਰਣਾਲੀ ਤੇ ਹਿੱਸਾ ਨਹੀਂ ਲੈ ਰਹੇ ਸਾਡਾ ਕੋਈ ਵੀ ਮੈਂਬਰ ਹੋਵੇ ਸਾਡਾ ਕੋ ਉਦੇਦਾਰ ਹੋਵੇ ਸੂਬੇ ਦਾ ਹੋਵੇ ਜ਼ਿਲ੍ਹੇ ਦਾ ਹੋਵੇ ਜੋਂ ਦਾ ਹੋਵੇ ਚਾਹੇ ਪਿੰਡ ਪੱਤਰ ਦਾ ਹੋਵੇ ਕੋਈ ਵੀ ਉਦੇਦਾਰ ਹੋਵੇ ਜਾਂ ਮੈਂਬਰ ਉਹ ਨਾ ਤੇ ਪਾਰਲੀਮੈਂਟ ਦੀ ਚੋਣ ਚਸਾ ਲਊਗਾ ਨਾ ਹੀ ਹੋ ਪਿੱਛੇ ਐਮਐਲਏ ਦੀ ਜਾਂ ਬਤਾ ਐਕਟ ਦੀ ਚੋਣ ਚਸਾ ਲਊਗਾ ਤੇ ਨਾ ਹੀ ਕਿ ਪਿੰਡ ਦੀ ਪੰਚੀ ਸਰਪੰਚੀ ਚਸਾ ਲਊਗਾ ਤੇ ਨਾ ਹੀ ਕਿ ਬਲਾਕ ਸੰਪਤੀ ਚ ਜਾਂ ਜ਼ਿਲ੍ਹਾ ਪ੍ਰੀਖੇ ਚਸਾ ਲਊਗਾ ਨਾ ਹੀ ਕਿਸੇ ਸੋਸਾਇਟੀ ਦੀ ਚੋਣ ਚਸਾ ਲਊਗਾ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਚੋਣ ਚ ਉਹ ਹਿੱਸਾ ਨਹੀਂ ਲਊਗਾ ਆਪਣੇ ਚੋਣ ਨਹੀਂ ਲੜੂਗਾ ਨਾ ਇਹ ਕਹੇ ਦੀ ਕੰਪੇਅਰ ਕਰ ਸਕਦਾ ਨਾ ਇਹ ਕਹੇ ਦੇ ਕਾਨੂੰਨ ਜਿ ਪ੍ਰਾਚਨ ਦਾ ਹਾਂ ਉਹਦੀ ਵੋਟ ਆ ਆਪਣੀ ਵੋਟ ਉਹਨੇ ਪਾਉਣੀ ਆ ਨਹੀਂ ਪਾਉਣੀ ਉਹਦੀ ਮਰਜ਼ੀ ਆ ਉਹ ਪਾ ਸਕਦਾ ਇਹ ਜਿੱਥੇ ਬੰਦੇ ਵਿਧਾਨ ਹੰ ਦਾ ਕਾਇਦਾ ਕਰੂਨ ਆ ਲਿਖਿਆ ਹੋਇਆ ਤਿੰਨ ਵਹੀ ਸ਼ਕਤੀਆਂ ਲਾਗੂ ਕਰਾਇਆ ਪੂਰੇ ਪੰਜਾਬ ਚ ਹੁਣ ਵੀ ਸਾਡੀ ਚੇਤਾਵਨੀ ਆ ਜੇ ਕਿਸੇ ਵੀ ਸਾਡੇ ਮੈਂਬਰ ਨੇ ਜਾਂ ਕਿਸੇ ਅਹੁਦੇਦਾਰ ਨੇ ਪਿੰਡ ਪੱਤਰ ਦੇ ਨੇ ਜਾਂ ਉਪਰ ਵਾਲੇ ਨੇ ਜੋ ਹੁੰਦੇ ਜਾਂ ਜ਼ਿਲ੍ਹੇ ਦੇ ਸੂਬੇ ਵਾਲੇ ਨੇ ਕਿਸੇ ਨੇ ਮੇਰਾ ਪਛਾਣ ਚੋਣਾ ਚਾਹੀਦਾ ਕਿਸੇ ਵੀ ਤਰੀਕੇ ਦੀ ਕੋਈ ਭੂਮਿਕਾ ਨਿਭਾਈ ਜਾਂ ਜਾਇ ਵਿੱਚ ਨਾਮਜ਼ਦਗੀ ਦਾਖਲ ਕੀਤੀ ਜਾਂ ਕਿਸੇ ਦੀ ਕੈਂਪੇਨ ਕੀਤੀ ਜਾਂ ਕਿਸੇ ਕਿਸਮ ਦਾ ਕਿਸੇ ਦੇ ਨਾਲ ਆਪਣੇ ਜਿਹੜੇ ਕੰਮ 'ਚ ਪਰੌਣ ਗਿਆ ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਉਹਨੂੰ ਤੁਰੰਤ ਪ੍ਰਕਾਸ਼ਿਤ ਕੀਤਾ ਜਾਊਗਾ ਇਹ ਸਾਡਾ ਐਲਾਨ ਹੈ ਕੋਈ ਨਹੀਂ ਬਖਸ਼ਿਆ ਜਾਊਗਾ ਅਸੀਂ ਬਿਲਕੁਲ ਟਾਲਰੈਂਟ ਨਹੀਂ ਕਰਨਾ ਜਿਹੜਾ ਜਿੱਥੇ ਵੀਦਾ ਵਿਧਾਨ ਤੋੜੂਗਾ ਇਸ ਦੇ ਨਾਲ ਮੈਂ ਆਪਣੇ ਸਾਰੇ ਹੀ ਕਿਸਾਨ ਜਿਹੜੇ ਸਾਡੇ ਵਰਕਰ ਆ ਅਹੁਦੇਦਾਰ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਭਾਈ ਜਿਹੜਾ ਆਪਾਂ ਪਿੰਡ ਜਿੱਡਾ ਟਾਂਜਾ ਬਣਾਇਆ ਹੋਇਆ ਜਿਹੜਾ ਟਾਂਜਾ ਆਪਾਂ ਪਿੰਡ ਤੇ ਬਣਾਇਆ ਹੋਇਆ ਆਪਾਂ ਚੋਣ ਕਰਦੇ ਆ 1.5 ਸਾਲਾਂ ਬਾਅਦ ਲਈ ਚੋਣ ਦੀ ਬਿਕਾਰਾ ਮੈਂਬਰਸ਼ਿਪ ਕੱਟ ਗਈ ਫਿਰ ਤਿੰਨ ਸਾਲ ਹੀ ਆਪਣੇ ਸੂਬੇ ਦਾ ਪਿੰਡ ਪਦਰ ਤੋਂ ਲੈ ਕੇ ਜ਼ਿਲ੍ਹਾ ਜੋਨ ਜ਼ਿਲ੍ਹਾ ਸੂਬੇ ਦਾ ਜ਼ਿਲ੍ਹਾ ਹੁੰਦਾ ਉੱਪਰ ਤੱਕ ਚੋਣ ਦੀ ਥਾਂ ਲੈ ਕੇ ਤੇ ਉਹਦੇ ਵਿੱਚ ਤੁਸੀਂ ਕਿਸੇ ਵੀ ਦਾਰੇ ਦਾ ਹੋਵੇ ਚਾਹੇ ਪਿੰਡ ਦਾ ਹੀ ਹੋਵੇ ਪਿੰਡ ਜਦੋਂ ਤੁਹਾਨੂੰ ਕੋਈ ਕੋਈ ਗੈਰ ਕਾਨੂੰਨੀ ਕਰਦਾ ਬੰਦਾ ਆਪਾਂ ਉਹਨੂੰ ਉਸੇ ਵੇਲੇ ਗੈਰ ਕਾਨੂੰਨੀ ਕਰਦਾ ਵਿਧਾਨ ਦਿਨ ਤਾਕ ਬ ਨਹੀਂ ਚੱਲਦਾ ਜਾਂ ਕੋਈ ਜਾਤਾਂ ਤੋੜਦਾ ਤਾਂ ਆਪਾਂ ਪਿੰਡ ਦੇ ਵਿੱਚ ਇਕੱਠ ਕਰਕੇ ਉਹਨੂੰ ਬਰਖਾਟ ਕਰ ਦਿੰਦੇ ਹਾਂ ਉਹਨੂੰ ਮੁਰਲੀ ਵਿੱਚੋਂ ਬੇਸ਼ਕਤੋ ਕੱਢ ਦਿੰਦੇ ਹਾਂ ਉਹਨਾਂ ਥਾਂ ਤੇ ਨਵਾਂ ਉੱਤੇਦਰ ਬਣਾ ਲੈਂਦੇ ਹਾਂ ਇਸ ਤਰ੍ਹਾਂ ਇਹ ਫੰਡ ਦਾ ਸਾਭ ਸ਼ੇ ਵੀ ਨਹੀਂ ਆਪਾਂ ਫੰਡ ਇਕੱਠਾ ਕਰਦੇ ਹਾਂ ਪਿਛਲਾ ਹਿਸਾਬ ਦਿੰਦੇ ਹਾਂ ਗੁਰਦਾਰੇ ਸਾਹਿਬ ਤੇ ਲੈ ਕੇ ਲਾਉਨੇ ਬਾਹਰ ਲਿਸ਼ਟਾ ਲਾਉਨੇ ਚਾਹ ਜੋਂ ਦਾ ਜ਼ਿਲ੍ਹੇ ਦਾ ਜੋਂ ਆਪਣੇ ਦਾ ਪਿੰਡ ਦਾ ਜੋਂ ਦਾ ਜ਼ਿਲ੍ਹੇ ਦਾ ਚਾਹੇ ਸੂਬੇ ਦਾ ਸਾਰੇ ਥਾਂ ਵੀ ਇਹ ਆਪਣਾ ਵਰਤਾਰਾ ਚੰਦਾ ਇਹ ਆਪਣੀ ਜਿਹੜੀ ਕਾਨੂੰਨ ਦੇ ਮੁਤਾਬਕ ਸਾਹਬ ਦਸਣ ਦੀ ਜਿਹੜੀ ਰਵਾਇਤ ਉਹ ਆਪਾਂ ਕਾਇਮ ਰੱਖੀ ਹੋਈ ਸਾਰੇ ਥਾਈਂ ਸਾਹਬ ਦੇ ਸਹਜੰਦ ਤੇ ਨਵਾਂ ਫੰਡ ਕਿੱਟਾ ਕੀਤਾ ਜਿੰਨਾ ਪਹਿਲਾਂ ਪਹਿਲਾਂ ਸਾਹਬ ਦੇ ਕੇ ਕੀ ਕਦੇ ਕਿਸੇ ਪਿੰਡ ਦੀ ਪੰਚਾਇਤ ਨੇ ਤੁਹਾਨੂੰ ਆਈ ਤਾਂ ਕਿਸੇ ਸਾਹਬ ਦਿੱਤਾ ਵੀ ਕਿੰਨਾ ਕਿੰਨਾ ਕਿੰਨੀ ਗ੍ਰਾਂਟ ਆਈ ਕਿੰਨੀ ਪਿੰਡ ਚ ਲੱਗੀ ਕਿੰਨੀ ਬਾਕੀ ਆ ਉਹ ਚੋਕ ਐਮਐਲਏ ਕਿ ਨਹੀਂ ਖਾ ਗਿਆ ਡੀਸੀ ਕਿੰਨਾ ਖਾ ਗਿਆ ਆਪਣਾ ਵੀਡੀਓ ਕਿੰਨੀ ਖਾ ਗਿਆ ਡੀਡੀਪੀਓ ਕਿੰਨੀ ਖਾ ਗਿਆ ਸਰਪੰਚ ਕਿੰਨੀ ਖਾ ਗਿਆ ਮੈਂਬਰ ਕਿੰਨਾ ਖਾ ਗਿਆ ਕੀ ਕਦੀ ਹਸਾਬ ਦਿੱਤਾ ਕਦੀ ਗ੍ਰਾਮ ਸਭਾ ਦੀ ਮੀਟਿੰਗ ਸੱਦੀ ਕਦੀ ਪੁੱਛਿਆ ਤੁਸੀਂ ਪਿੰਡ ਵਾਲਿਓ ਪਿੰਡ ਵਾਲਿਓ ਇਸੇ ਤਰੀਕੇ ਨਾਲ ਹੀ ਕਿ ਕਦੀ ਪੰਚਾਇਤ ਦਾ ਕੋਈ ਸਰਪੰਚ ਜਾਂ ਪੰਚਾਇਤ ਚੁਣਿਆ ਹੈ ਕਿਸੇ ਚੁਣ ਲਿਆ ਬੋਟਾ ਨਾਲ ਜਿਓ ਕੰਮ ਨਹੀਂ ਕਰਦਾ ਕਹਿ ਤੂੰ ਨਹੀਂ ਕਰਦਾ ਭਿਸ਼ਾਚਾਰ ਕਰਦਾ ਮਿੰਟ ਦੇ ਕਲਾਬ ਕੱਪ ਕਰਦਾ ਨਸ਼ੇ ਬਕਾਉਂਦਾ ਜਾਂ ਹੋਰ ਮਾੜੇ ਕੰਮ ਕਰਦਾ ਤੇ ਉਹ ਉਹਨੂੰ ਤੁਸੀਂ ਕਦੀ ਢਾਇਆ ਕਦੀ ਵਿਧਾਨ ਸਭਾ ਦਾ ਸੈਸ਼ਨ ਛੱਡ ਕੇ ਕੀ ਉਹਨੂੰ ਬਰਖਾਇਤ ਕੀਤਾ ਕਿ ਉਹ ਤੁਹਾਡੇ ਨਵੇਂ ਚੋਣ ਕੀ ਤੁਹਾਡੇ ਕੋਲ ਅਸਤਾ ਹੈਗੀ ਆ ਨਹੀਂ ਹੈਗੀ ਜਿਹੜਾ ਬਣ ਗਿਆ ਉਹ 5 ਸਾਲ ਲਵਾਜਾ ਬਣਾ ਲਿਆ ਤੁਸੀਂ ਉੱਤੇ ਚਾਹੇ ਸਰਪੰਚ ਪੰਚਾਇਤ ਚਾਹੇ ਐਮਐਲਏ ਆ ਚਾਹੇ ਐਮਪੀ ਆ ਚਾਹੇ ਪ੍ਰਧਾਨ ਮੰਤਰੀ ਆ ਚਾਹੇ ਮੁੱਖ ਮੰਤਰੀ ਆ ਚਾਹੇ ਮੰਤਰੀ ਇਹ ਆ ਇਹ ਪ੍ਰਬੰਧ ਜਿਹੜਾ ਲੋਕਾਂ ਦਾ ਨਹੀਂ ਹੈਗਾ ਜਿਹੜਾ ਜਿਹਦੀ ਮੰਡੀ ਲੱਗਦੀ ਪੰਜੀ ਸਾਲੀ ਉਹ ਮੰਡੀ ਸਭ ਖੋਤਾ ਦਾ ਕੋੜਾ ਗਦਾ ਵਿਕ ਜਾਂਦਾ ਇਸੇ ਤਰੀਕੇ ਦੇ ਨਾਲ ਜਿਹੜਾ ਆਪਣੀ ਜਥੇ ਬੰਦੇ ਵਿੱਚ ਆਪਣਾ ਇੰਨਾ ਆਪਣਾ ਇੰਨਾ ਯਾਰਤਾ ਵਾ ਤੇ ਆਪਣੀ ਡੈਮੋਕ੍ਰੇਸੀ ਇਤੋਂ ਕਿਤੇ ਵਧੀਆ ਅਸੀਂ ਫਰੰਡਾ ਵੀ ਹਸਾ ਦਿੰਨੇ ਆ ਤੇ ਅਸੀਂ ਜਿਹੜਾ ਕੋਈ ਕੰਮ ਗਲਤ ਕਰਦਾ ਉਹਨੂੰ ਕੱਢ ਵੀ ਦਿੰਨੇ ਉਹਦੇ ਦਾ ਨਵਾਂ ਚੋਣ ਲੈਨੇ ਤੇ ਸਾਡੀ ਡੈਮੋਕ੍ਰੇਸੀ ਵਧੀਆ ਹੋਈ ਨਾ ਇਹਨਾਂ ਨਾਲ ਇਸ ਤੋਂ ਲੱਗੋ ਤੁਸੀਂ ਪਿੰਡ 'ਚ ਬਿਨਾ ਪ੍ਰੇਸ਼ਟਾਚਾਰ ਮੁਕਤ ਪ੍ਰਸ਼ਾਸਨ ਦੇ ਰਹੇ ਬਗੈਰ ਸਾਰੇ ਪਿੰਡ ਦੇ ਕੰਮ ਕਰਾ ਰਹੇ ਜੀ ਇੱਕ ਵੀ ਰੂਪ ਗਾ ਆਪਣੇ ਵਿਧਾਨ ਵਿੱਚ ਲਿਖਿਆ ਜਿਹੜਾ ਜਿੱਥੇ ਬੈਂਦਾ ਬੰਦਾ ਕੋਈ ਪੈਸਾ ਧੋਂਦਾ ਜਾਂ ਦਿੰਦਾ ਉਹ ਗ੍ਰਾਮ ਉਹਨਾਂ ਸ਼ਰਮ ਵਿੱਚ ਨਹੀਂ ਰੱਖਿਆ ਜਦੋਂ ਕੋਈ ਜਿਹੜਾ ਇਸ ਤਰ੍ਹਾਂ ਦਾ ਕੰਮ ਕਰਦਾ ਕੀ ਇੱਧਰ ਹੈਗਾ ਵਾ ਕੀ ਸਰਪੰਚ ਦਿਲਾਂਗੀ ਨਹੀਂ ਕਰਦਾ ਅਫਸਰਾਂ ਦੀ ਮੁਲਾਜ਼ਮਾਂ ਦੀ ਐਮਐਲਏ ਦੀ ਕੀ ਇਹ ਸਾਰਾ ਫਿਰ ਆਪਣਾ ਪ੍ਰਬੰਧਿਆ ਨਾਲ ਵਧੀਆ ਨਾ ਇਸੇ ਤਰੀਕੇ ਨਾਲ ਕਿੰਨੇ ਤੁਹਾਡੇ ਤਿਆਰ ਹੈ ਸੰਕਟ ਆ ਰਿਹਾ ਹੈ ਖੇਤੀਬਾੜੀ ਦਾ ਸੰਕਟ ਹੈ ਤੜੀ ਖੇਤੀਬਾੜੀ ਦਾ ਸੰਕਟ ਹੈ ਤੁਹਾਡੇ ਲਾਪੜੇ ਦਾ ਨਸ਼ੇ ਦਾ ਸੰਕਟ ਹੈ ਪਿੰਡਾਂ 'ਚ ਚੱਲ ਰਿਹਾ ਏਡਾ ਵੱਡਾ ਇਸੇ ਤਰੀਕੇ ਦੇ ਨਾਲ ਹੀ ਤੁਹਾਡੇ ਧਰਤੀ ਆਵਾ ਪਾਣੀ ਦਾ ਸੰਕਟ ਚੱਲ ਰਿਹਾ ਪਾਣੀ ਧਰਤੀ ਵਾਲਾ ਖਰਾਬ ਉੱਪਰਲਾ ਖਰਾਬ ਹੋ ਗਿਆ ਸਭ ਇਸੇ ਤਰੀਕੇ ਦੇ ਨਾਲ ਹੀ ਸਾਡਾ ਜਿਹੜਾ ਸਾਡੇ ਬੱਚਾ ਦਾ ਸੰਕਟ ਚੱਲ ਰਿਹਾ ਸਾਡੇ ਬੱਚੇ ਦੀ ਨੌਕਰੀ ਦਾ ਸੰਕਟ ਚੱਲ ਰਿਹਾ ਸਾਡੇ ਬੱਚਿਆਂ ਨੂੰ ਬਾਹਰ ਧੱਕਿਆ ਜਾ ਰਿਹਾ ਵਿਦੇਸ਼ਾਂ ਦੇ ਵਿੱਚ ਸਾਡੇ ਵਿਰਸੇ ਦਾ ਸੰਕਟ ਹੈ ਸਾਡੇ ਸਭਿਆਚਾਰ ਦਾ ਸੰਕਟ ਹੈ ਸਾਡੀ ਬੋਲੀ ਦਾ ਸੰਕਟ ਹੈ ਸਾਡੇ ਆਲੇ ਦੋਲੇ ਦਾ ਸੰਕਟ ਹੈ ਸਾਡੀ ਜ਼ਮੀਨ ਕਾਰਪੋਰੇਟ ਦੇ ਥੱਲੇ ਜਾ ਰਹੀ ਹੈ ਏਡੇ ਵੱਡੇ ਸੰਕਟ ਹੈ ਕੀ ਇਹ ਸਰਪੰਚ ਲੜਦੇ ਆ ਕੀ ਕਰਨ ਇਹ ਸਰਪੰਚੇ ਗਾਲ੍ਹਾਂ ਚੁਪੜਨਗੇ ਮਸਲਾਨ ਕਰਾਉਣਗੇ ਕੀ ਆਹ ਜਿਹੜੇ ਦੂਜੇ ਐਮਐਲਏ ਹੋ ਕਰਨਗੇ ਇਹ ਫੋਟਾਲਾ ਪ੍ਰਬੰਧ ਕਰੂਗਾ ਤੇ ਖਰੋ ਕਰਾ ਰਹੇ ਹੋ ਇਥੋਂ ਦਾ ਹਿੱਸਾ ਸਾਰਾ ਕੁਝ ਦਾ ਉਹ ਤੁਸੀਂ ਕਰਾ ਰਹੇ ਜੋ ਪਿੰਡਾਂ ਲੋ ਜਿਹੜੇ ਜਥੇਬੰਦ ਦੇ ਮੈਂਬਰ ਉਹ ਕਰਾ ਰਹੇ ਜੋ ਤੁਸੀਂ ਇਹ ਕੰਮ ਕਰ ਰਹੇ ਜੋ ਸਮਾਜ ਦਾ ਸਮਾਜ ਨੂੰ ਵਧਿਆ ਕਰਾਉਂਦਾ ਵਿਆਹ ਸਾਦੀਆਂ ਸਾਦੇ ਢੰਗ ਨਾਲ ਕਰਾਉਣ ਦੇ ਮਤੇ ਆਪਾਂ ਪਿੰਡਾਂ ਵਿੱਚ ਪਾਸ ਕਰ ਰਹੇ ਹਾਂ ਮਰਨੇ ਪਰਨੇ ਸਾਦੇ ਢੰਗ ਨਾਲ ਕਰਾਉਣ ਤੇ ਮਤੇ ਆਪਾਂ ਪਾਸ ਕਰ ਰਹੇ ਹਾਂ ਬ੍ਰਾਹਮਣਵਾਦੀ ਸਿਸਟਮ ਦੇ ਖਿਲਾਫ ਆਪਾਂ ਲੜ ਰਹੇ ਹਾਂ ਕਰਮਕਾਂਡ ਜਾਤ ਪਾਤ ਊਚ ਨੀਚ ਵੇ ਪਰ ਮੂਰਤੀ ਪੂਜਾ ਬੁੱਧ ਪੂਜਾ ਆਪਾਂ ਤੁਹਾਡੇ ਜਮੇ ਬਦੇ ਪਾਸ ਕਰਕੇ ਖਤਮ ਕਰਾ ਰਹੇ ਕਿ ਇਹ ਕਰਾਉਂਦੇ ਆ ਫਿਰ ਆ ਤੁਹਾਡੇ ਪ੍ਰਾਈਵੇਟ ਵਾਲੇ ਮੁੱਦੇ ਤਾਂ ਦੇ ਰੈਡ ਆਇਡੈਂਟੀਟੀ ਕਰਨੀਆਂ ਉਹ ਰੈਡ ਆਇਡਟੀ ਕਿੰਨੇ ਰੋਕਣੀਆਂ ਇਹ ਰੋਕਣਗੇ ਕਿ ਤੁਸੀਂ ਰੋਕਣੀਆਂ ਆਪਾਂ ਰੋਕਣੀਆਂ ਵਾ ਜਿੱਥੇ ਬਈ ਦਾ ਮੈਂਬਰਾਂ ਨੇ ਰੋਕਣੀਆਂ ਆਗੂਆਂ ਨੇ ਉੱਤੇਦਾਰਾਂ ਨੇ ਰੋਕਣੀਆਂ ਇਸੇ ਤਰੀਕੇ ਨਾਲ ਇਹ ਮੀਟਰ ਲੱਗਣੇ ਤੁਹਾਡੇ ਬਿਜਲੀ ਪੂਰੀ ਤਰ੍ਹਾਂ ਪ੍ਰਾਈਵੇਟ ਹੋਣੀ ਆ 100 ਰੁਪਏ ਉਸ ਪਰ ਮੋਟਰ ਨੂੰ ਲੱਗਣਾ ਵਾ ਇਸ ਤਰ੍ਹਾਂ ਤੁਹਾਡੇ 100 ਰੁਪਏ ਜੁੰਟ ਕਰਦੇ ਹੋਣੀ ਆ ਕੀ ਉਹ ਇਹ ਕਰਤ ਕਰਣਗੇ ਇਹ ਪ੍ਰਬੰਧ ਕਰੂਗਾ ਸਰਪੰਚ ਤੋਂ ਲੈ ਕੇ ਉਪਰ ਤੱਕ ਕਿ ਤੁਸੀਂ ਕਰੋਗੇ ਤੁਸੀਂ ਕਰ ਰਹੇ ਤੁਸੀਂ ਕਰਦੇ ਜੋ ਨਾ ਤੁਸੀਂ ਅੰਦਰ ਨਹੀਂ ਮੀਟਰ ਲੱਗਣਦੇ ਨਹੀਂ ਤੁਸੀਂ ਅੰਦਰ ਰੈੱਡ ਐਂਟਰੀ ਨਹੀਂ ਹੁੰਦਣੀ ਤੁਸੀਂ ਅੰਦਰ ਮੈਂ ਪਹਿਲੇ ਮੰਤਰੀ ਅਧਿਕਾਰੀ ਅਸੀਂ ਪੰਡਾ ਹੀ ਨਹੀਂ ਵੜਦੇ ਨੇ ਤੁਸੀਂ ਕਰਦੇ ਦੀ ਕੁਰਤੀ ਰੋਕਦੇ ਜੋ ਨਾ ਤੁਸੀਂ ਲੜਦੇ ਜੋ ਨਾ ਆਪਣੇ ਆਕਾਲੀ ਤੁਸੀਂ ਸਮਾਜ ਨੂੰ ਬਚਾਉਣ ਦਾ ਕੰਮ ਕਰ ਰਹੇ ਹੋ ਜੋ ਨਾ ਤੇ ਫਿਰ ਮੇਰੇ ਵੀਰੋ ਆਪਣੀ ਆਪਣੇ ਉੱਤੇ ਵਿਸ਼ਵਾਸ ਪੈਦਾ ਕਰੋ ਆਪਣਾ ਜਿਹੜਾ ਪ੍ਰਸ਼ਾਸਨ ਉਹਨੂੰ ਵਧੀਆ ਕਰੋ ਆਪਣਾ ਜਿਹੜਾ ਆਪਣਾ ਜਿਹੜਾ ਆਪਣਾ ਆਪਣਾ ਜਾਤਾਂ ਨੂੰ ਵਧੀਆ ਕਰੋ ਆਪਣੇ ਜਥੇਬੰਦੀ ਦੀ ਤਾਕਤ ਵਧਾਓ ਪਿੰਡਾਂ 'ਚ ਆਪਣੀ ਤਾਕਤ ਵਧਾਓ ਉਹ ਤਾਕਤ ਵਧਾਉਣ ਦਾ ਮੈਂ ਤੁਹਾਨੂੰ ਫਾਰਮੂਲਾ ਪਹਿਲਾਂ ਤਾਂ ਚੁੱਕਾ ਪਿੰਡ ਦੇ ਵਿੱਚ ਕਿਸਾਨਾਂ ਦੀ ਮਜ਼ਦੂਰਾਂ ਦੀ ਨੌਜਵਾਨਾਂ ਦੀ ਬੀਬੀਆਂ ਦੀਆਂ ਵੱਡੀਆਂ ਕਮੇਟੀਆਂ ਬਣਾਓ ਪੰਜਾ ਪੰਜੂ ਪੱਟੇ 'ਚ ਪੈਦਾ ਕਰੋ ਪੰਜ ਪੰਜ ਦਾ ਜਿਹਾ ਇੱਕ ਪੱਟਾ ਤਿਆਰ ਕਰੋ ਆਪਣੇ ਹੱਥੀਂ ਆਪਣੇ ਕਾਜ ਆਪੇ ਸਾਰੋ ਪਿੰਡ 'ਚ ਤੁਹਾਡੀ ਚੱਲੇ ਤੁਹਾਡੀ ਫੁਕਤ ਹੋਵੇ ਫੁਕਤ ਹੋਵੇ ਸੱਤਾ ਹੋਵੇ ਤੁਹਾਡੀ ਜੇ ਉਹ ਸੱਤਾ ਤੁਹਾਡੀ ਹੋਊਗੀ ਪਿੰਡ 'ਚ ਪੱਤਾ ਨਹੀਂ ਲੀਨੂਗਾ ਤੁਹਾਡੇ ਤੋਂ ਬਿਨਾਂ ਤੁਸੀਂ ਆਪਣੇ ਫੈਸਲੇ ਆਪ ਕਰੋਗੇ ਇਹ ਸਰਪੰਚ ਪਾਂਚ ਸਰਕਾਰ ਕੋਈ ਬਣਾ ਵੀ ਲਵੇ ਧੱਕੇ ਨਾਲ ਬਣਾ ਲੇ ਕਾਰਜਰਾਤ ਕਰਕੇ ਪਹਿਲੇ ਜਿਹਨੂੰ ਮਰਜ਼ੀ ਬਣਾ ਲੈ ਉਹ ਤੁਹਾਡੇ ਕਹਿਣ ਨਾਲ ਚੱਲੂਗਾ ਉਦੋਂ ਦੱਤਾ ਮਾਰਿਓ ਪਿੰਡ ਚ ਵੀ ਸਰਪੰਚਾ ਤੇ ਪੰਚਾਇਤ ਆੜਾ ਗ੍ਰਾਂਟ ਆਈ ਆ ਦੱਸਦਾ ਹਿਸਾਬ ਦੇ ਤੁਸੀਂ ਛੇਵੇਂ ਹਿਸਾਬ ਲੈ ਸਕਦਾ ਜਿਉਂ ਤੁਸੀਂ ਆਪਾਂ ਤਕੜੇ ਹੋਗੇ ਲਵਾਂਗੇ ਹਿਸਾਬ ਇਹਨਾਂ ਕੋਲ ਇਹਨਾਂ ਕੋ ਗ੍ਰਾਂਟਾਂ ਦੇ ਹਿਸਾਬ ਨੂੰ ਲਵਾਂਗੇ ਤੇ ਇਹਨਾਂ ਨੂੰ ਇਹ ਦੱਸ ਤਾ ਤੁਹਾਡੇ ਉਹਨਾਂ ਦਾਵਾਂਗੇ ਤੇ ਨਾਲ ਇਹਨਾਂ ਨੂੰ ਇਹ ਵੀ ਪੁੱਛਾਂਗੇ ਵੀ ਭਾਈ ਦੱਸੋ ਤੁਹਾਡਾ ਕਿਹੜਾ ਐਮਐਲਏ ਪੈਸੇ ਮੰਗਦਾ ਵਾ ਗ੍ਰਾਂਟ ਦੇ ਵਿੱਚੋਂ ਕਿਹੜਾ ਡੀਸੀ ਪੈਸੇ ਮੰਗਦਾ ਵਾ ਕਿਹੜਾ ਵੀਡੀਓ ਮੰਗਦਾ ਦੇਖੋ ਨਾ ਡੀਸੀਆਂ ਦਾ ਐਮਐਲਏ ਦਾ ਤੇ ਨਾ ਇਹਨਾਂ ਵੀਡੀਓ ਦਾ ਡੀਡੀਓਪੀ ਦਾ ਕੀ ਹਾਲ ਆਪਾਂ ਕਰਦੇ ਆਂ ਪਰ ਵੇਖਾਂਗੇ ਸਾਡਾ ਪਿੰਡ ਦਾ ਪੈਸਾ ਕਿਹੜਾ ਖਾ ਸਕਦਾ ਇਸ ਕਰਕੇ ਆਪਣੇ ਨੂੰ ਮੇਰੇ ਵਿਰੁੱਧ ਤਕਰਾ ਕਰੋ ਆਪਣੀ ਛਤਾ ਬਣਾਓ ਆਪਣੇ ਨੁਕਸਾਨ ਮਿਦੂਰ ਜਿਹੜਾ ਅਸ਼ਿਕਰਸ਼ ਕਮੇਟੀ ਪੰਜਾਬ ਦੇ ਕਾਇਦੇਕਰੂ ਦੇ ਅਨੁਸਾਰ ਮદાન ਪੜੋ ਉਹਦੇ ਮੁਤਾਬਕ ਚਾਰ ਚਾਰ ਕਮੇਟੀਆਂ ਪੰਜਾਬ ਜਾਗੂ ਪੈਰਾ ਕਰੋ ਵੱਡੇ ਕਿਥੇ ਤਿਆਰ ਕਰੋ ਤਾਂ ਜੋ ਆਪਾਂ ਆਪਣਾ ਰਸਤਾ ਕਰੀਏ ਆਪਣੇ ਸਮਾਜ ਦਾ ਸਦਾਰ ਕਰ ਸਕੀਏ ਆਪਣੀ ਸਵੈ ਨੂੰ ਵਧੀਆ ਬਣਾ ਸਕੀਏ ਗੁਰੂ ਸਾਹਿਬ ਵਾਲਾ ਜਿਹੜਾ ਲੀਮੀ ਰਾਜ ਉਧਰ ਨੂੰ ਵੱਸ ਸਕੀਏ ਪਕਤਰ ਅਮਰਦਾਸ ਜਿਹੜਾ ਬੇਗਮ ਪ੍ਰੋਵ ਉਧਰ ਨੂੰ ਵਾ ਸਕੀਏ ਤੇ ਫਿਰ ਮੈਂ ਮਤਾਵਨੀ ਦਊਗਾ ਪਰ ਚਾਇ ਚੋਣਾਂ ਦਾ ਜਿਹੜਾ ਜਿਹੜਾ ਵੀ ਸਾਡਾ ਕੋਈ ਨਿਗਾਇਤ ਨੂੰ ਨਹੀਂ ਕੀਤੀ ਵਿਧਾਨ ਦੇ ਤੋੜ ਕੇ ਉਲਟ ਜਿਹੜਾ ਕੰਮ ਕੀਤਾ ਜਾਂ ਚੋਣਾਂ 'ਚ ਹਿੱਸਾ ਲਿਆ ਕਿਸੇ ਕਿਸਮ ਦਾ ਵੀ ਉਹ ਬਿਲਕੁਲੋਂ ਬਖਸ਼ਿਆ ਨਹੀਂ ਜਾਊਗਾ ਤੁਰੰਤ ਬਰਖਾਇਤ ਕੀਤਾ ਜਾਊਗਾ ਉਹ ਤੇ ਕਾਰ ਵੀ ਕੀਤੀ ਜਾਊਗੀ ਵੈਰੂ ਜੀ ਦਾ ਖਾਲਸਾ ਵੈਰੂ ਜੀ ਕੀ